ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਗੁਰਬਾਣੀ ਦੀ ਸਾਂਝ ਪਾਉਣ ਜਾ ਰਹੇ ਹਾਂ, ਇਹ ਬੜਾ ਮਹੱਤਵਪੂਰਨ ਵਿਸ਼ਾ ਕਿ ਸੋਮਵਾਰੀ ਮੱਸਿਆ ਵਾਲੇ ਦਿਨ ਇਹ ਕੰਮ ਕਰਨ ਦੇ ਨਾਲ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਨੇ। ਪਰ ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਵੇਖੋ, ਹਰ ਮਨੁੱਖ ਨੂੰ ਆਪਣੇ ਕਰਮਾਂ ਦਾ ਕੀਤਾ ਸੁੱਖ ਤੇ ਦੁੱਖ ਭੋਗਣਾ ਹੀ ਪੈਂਦਾ। ਪਿਛਲੇ ਜਨਮ ਜਾਂ ਜੋ ਵੀ ਆਪਾਂ ਹੁਣ ਕਰਦੇ ਹਾਂ, ਉਸ ਦਾ ਚੰਗਾ ਜਾਂ ਮਾੜਾ ਆਪਾਂ ਨੂੰ ਇਸੇ ਧਰਤੀ ਤੇ ਭੋਗਣਾ ਪੈਂਦਾ। ਉਹ ਭਾਵੇਂ ਚੰਗਾ ਹੋਵੇ, ਉਹ ਭਾਵੇਂ ਮਾੜਾ ਹੋਵੇ, ਇਹ ਸਾਡੇ ਕਰਮਾਂ ਤੇ ਹੀ ਨਿਰਭਰ ਕਰਦਾ। ਪਰ ਕੁਝ ਕਰਮ ਐਵੇਂ ਦੇ ਹੁੰਦੇ ਨੇ ਜਿਸ ਨਾਲ ਪਿਛਲੇ ਜਨਮ ਦੇ ਬੁਰੇ ਪਾਪ ਤੇ ਕੰਮ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਜੋ ਜ਼ਿੰਦਗੀ ਅੱਜ ਚੱਲ ਰਹੀ ਹੈ, ਸੁੱਖਾਂ ਨਾਲ ਭਰਨੀ ਸ਼ੁਰੂ ਹੋ ਜਾਂਦੀ ਹੈ। ਉਹ ਕਿਹੜੇ ਕਰਮ ਨੇ, ਫਿਰ ਆਵੋ ਜਾਣਦੇ ਹਾਂ। ਕਿਸੇ ਵੀ ਜੀਅ ਨੂੰ ਰੋਟੀ, ਦਾਣਾ ਪਾਣੀ ਦੇਣਾ, ਉਹਦਾ ਢਿੱਡ ਭਰਨਾ ਐਵੇਂ ਦੇ ਕਰਮ ਨੇ ਵੀ ਆਪਣਾ ਜਿਸ ਦੇ ਨਾਲ ਮਾੜਾ ਸਮਾਂ ਕੱਟਿਆ ਜਾਂਦਾ। ਮੁਸ਼ਕਿਲ ਜ਼ਿੰਦਗੀ ਵਿੱਚੋਂ ਕੋਹਾਂ ਦੂਰ ਹੋ ਜਾਂਦੀ ਤੇ ਆਪਾਂ ਨੂੰ ਸੁੱਖਾਂ ਦੀ ਜ਼ਿੰਦਗੀ ਮਿਲਣੀ ਸ਼ੁਰੂ ਹੋ ਜਾਂਦੀ। ਜੇਕਰ ਆਪਾਂ ਨੂੰ ਸਭ ਤੋਂ ਜ਼ਿਆਦਾ ਪੁੰਨ ਮਿਲਦਾ ਤਾਂ ਉਹ ਆਪਾਂ ਨੂੰ ਜੀਵਾਂ ਦੀ ਸੇਵਾ ਕਰਨ ਤੋਂ ਹੀ ਮਿਲਦਾ। ਗਾਂ, ਕੁੱਤਾ, ਚਿੜੀ, ਜਨੌਰ, ਬੇਜ਼ਬਾਨਾਂ ਦੀ ਮਦਦ ਕਰਕੇ ਮਿਲਦਾ। ਪਾਣੀ ਤੇ ਦਾਣਾ ਪਾਉਣ ਨਾਲ ਬੜੀ ਜਲਦੀ ਤੁਹਾਡੇ ਪੁੰਨਾਂ ਦੇ ਵਿੱਚ ਵਾਧਾ ਹੁੰਦਾ। ਜੇਕਰ ਤੁਸੀਂ ਦੋ ਦਿਨ ਕਿਸੇ ਜਾਨਵਰ ਨੂੰ ਪਾਣੀ ਤੇ ਰੋਟੀ ਪਾ ਦਿਓ ਨਾ, ਤੇ ਆਉਣ ਵਾਲਾ ਮਾੜਾ ਸਮਾਂ ਕੋਹਾਂ ਦੂਰ ਹੋ ਜਾਂਦਾ। ਰੱਬ ਤਾਂ ਕੁਦਰਤ ਦੇ ਕਣ-ਕਣ ਵਿੱਚ ਵਸਿਆ ਹੋਇਆ। ਜੋ ਜੀਵਾਂ ਦੀ ਸੇਵਾ ਕਰਦਾ ਉਹਨੂੰ ਪਰਮਾਤਮਾ ਜ਼ਰੂਰ ਸੁੱਖ ਦਿੰਦੇ ਨੇ। ਰੋਗ ਤੇ ਸੋਗ ਉਹ ਦੋਵੇਂ ਉਸ ਤੋਂ ਦੂਰ ਹੋ ਜਾਂਦੇ ਨੇ। ਪੁੰਨ ਹਮੇਸ਼ਾ ਦੂਜਿਆਂ ਦੀ ਮਦਦ ਕਰਕੇ ਹੀ ਮਿਲਦਾ। ਦਾਨ ਪੁੰਨ ਨਾਲ ਹੀ ਪੁੰਨ ਵੱਧਦੇ ਨੇ। ਤੁਸੀਂ ਔਖੇ ਵੇਲੇ ਕਿਸੇ ਦੇ ਸਹਾਰੇ ਬਣੇ ਹੋ ਤਾਂ ਪਰਮਾਤਮਾ ਤੁਹਾਡਾ ਹਰ ਵੇਲੇ ਸਹਾਰਾ ਬਣੇਗਾ। ਅੱਜ ਗੱਲ ਕਰਾਂਗੇ ਵੀ ਜੇਕਰ ਆਪਾਂ ਆਪਣੀ ਛੱਤ ਤੇ ਪਾਣੀ ਰੱਖਦੇ ਹਾਂ ਤਾਂ ਉਸ ਨਾਲ ਜ਼ਿੰਦਗੀ ਵਿੱਚ ਕੀ ਬਦਲਾਅ ਆਏਗਾ। ਬੇਜ਼ਬਾਨਾਂ ਦੀ ਮਦਦ ਕਰਨਾ ਸਭ ਤੋਂ ਵੱਡਾ ਪੁੰਨ ਹੈ। ਅੱਜ ਗੱਲ ਕਰਾਂਗੇ ਪਾਣੀ ਰੱਖਣ ਨਾਲ ਹੀ ਮਨੁੱਖ ਦੀ ਜ਼ਿੰਦਗੀ ਵਿੱਚ ਕੀ ਬਦਲਾਅ ਆਉਂਦਾ ਹੈ। ਇੱਕ ਗੱਲ ਯਾਦ ਰੱਖਿਓ, ਜਦੋਂ ਵੀ ਆਪਣੇ ਘਰ ਬਿਮਾਰੀਆਂ ਆਉਂਦੀਆਂ ਨੇ, ਵੱਡੇ ਵਡੇਰੇ ਲੋਕ ਕਿਹਾ ਕਰਦੇ ਸੀ ਕਿ ਇਹ ਦੋ ਥਾਵਾਂ ਤੋਂ ਆਉਂਦਾ, ਪਹਿਲਾ ਘਰ ਦਾ ਮੁੱਖ ਦਰਵਾਜ਼ਾ ਤੇ ਦੂਜਾ ਤੁਹਾਡੇ ਘਰ ਦੀ ਛੱਤ।
ਪਹਿਲਾਂ ਘਰ ਦੇ ਵੱਡੇ ਵਡੇਰੇ ਕੋਈ ਫਸਲ ਆਉਣੀ, ਕੁਝ ਜੋ ਵੀ ਕਣ ਸਨ ਸਿੱਟੇ ਬੂਹੇ ਅੱਗੇ ਟੰਗ ਦਿੰਦੇ ਸੀ ਵੀ ਇੱਥੋਂ ਨਾ ਘਰ 'ਚ ਬਰਕਤ ਵਾਸ ਕਰਦੀ। ਬਰੂਹਾਂ ਸਾਫ਼ ਸੁਥਰੀਆਂ ਰੱਖਦੇ ਸੀ। ਧੂਣੀ ਧੱਪਾ ਜਾਂ ਗੂਗਲ ਜਿਹੜੀ ਹੁੰਦੀ ਸੀ ਨਾ, ਉਹ ਰਾਤ ਨੂੰ ਜ਼ਰੂਰ ਧੂਣੀ ਬਾਲਦੇ ਸੀ। ਪਸ਼ੂਆਂ ਦੇ ਕੋਲ ਧੂਣੀ ਬਾਲਣੀ ਤੇ ਉੱਤੇ ਗੁੱਗਲ ਪਾ ਦੇਣੀ ਵੀ ਘਰੋਂ ਨਾ ਸਾਰੀ ਨਕਾਰਾਤਮਕਤਾ ਬਾਹਰ ਨਿਕਲ ਜੇ। ਮੁੱਖ ਦਰਵਾਜ਼ੇ ਦਾ ਭਾਵ ਉਹ ਮੁੱਖ ਸਮਝਦੇ ਸੀ। ਕਈ ਲੋਕ ਘਰ ਦੇ ਆਸੇ-ਪਾਸੇ ਕੋਈ ਲੂਣ ਜਾਂ ਫਿਰ ਕੀ ਕਹਿੰਦੇ ਸੀ, ਕਿੱਲ ਦੱਬ ਦਿੰਦੇ ਸੀ। ਕਹਿੰਦੇ ਸੀ ਵੀ ਜਿਹੜੇ ਮਾੜੇ ਵਿਚਾਰਾਂ ਵਾਲਾ ਨਕਾਰਾਤਮਕਤਾ ਆਵੇ ਨਾ, ਉਹ ਇੱਥੇ ਹੀ ਸੋਕੀ ਜਾਵੇ ਤੇ ਸਾਡੇ ਘਰ ਦੇ ਅੰਦਰ ਨਾ ਆਵੇ ਤੇ ਨਾ ਹੀ ਕੋਈ ਕਲਾ ਕਲੇਸ਼ ਪਵੇ। ਸਿਆਣੇ ਨਾ ਇੱਕ ਗੱਲ ਕਿਹਾ ਕਰਦੇ ਸੀ, ਨਜ਼ਰ ਤੇ ਕਹਿੰਦੇ ਪੱਥਰ ਵੀ ਪਾੜ ਦਿੰਦੀ ਏ, ਫਿਰ ਮਨੁੱਖਾ ਤੂੰ ਕੀ ਚੀਜ਼ ਏ। ਦੂਜੀ ਗੱਲ ਕਹਿੰਦੇ ਸੀ ਵੀ ਛੱਤ ਇਹੋ ਜਿਹੀ ਚੀਜ਼ ਏ, ਜੇ ਰੋਟੀ ਟੁੱਕ ਸੁੱਟ ਦਿੱਤਾ ਜਾਵੇ ਤਾਂ ਕਾਂ, ਚਿੜੀ, ਜਨੌਰ ਉੱਡਦਾ ਉੱਡਦਾ ਆਵੇ ਤੇ ਉੱਥੋਂ ਖਾ ਲਵੇ। ਇਸ ਨਾਲ ਘਰ ਦੇ ਜੀਆਂ ਦੇ ਸਿਰ ਤੇ ਛੱਤ ਦਾ ਆਸਰਾ ਬਣਿਆ ਰਹੇ। ਪੁਰਾਣੇ ਸਮੇਂ ਲੋਕ ਜੇ ਕੁਝ ਕਰਨਾ ਕਰਾਉਣਾ ਹੁੰਦਾ ਸੀ ਨਾ, ਤਾਂ ਜਾਂ ਤੇ ਛੱਤ ਤੇ ਕਰਦੇ ਸੀ ਜਾਂ ਬੂਹੇ ਅੱਗੇ ਕੁਝ ਸਿੱਟ ਦਿੰਦੇ ਸੀ ਵੀ ਫਲਾਣੇ ਦਾ ਬੁਰਾ ਹੋ ਜੇ। ਤਾਂ ਕਰਕੇ ਲੋਕ ਆਪਣੀ ਛੱਤਾਂ ਤੇ ਮੁੱਖ ਦਰਵਾਜ਼ੇ ਦਾ ਬਹੁਤ ਖਾਸ ਧਿਆਨ ਰੱਖਦੇ ਸੀ। ਇਸ ਲਈ ਉਹ ਰੋਜ਼ ਛੱਤ ਵੀ ਸਾਫ਼ ਕਰ ਤੇ ਪਾਣੀ ਤੇ ਚੋਗਾ ਰੱਖਦੇ ਸੀ ਵੀ ਪਰਮਾਤਮਾ ਮਾੜੇ ਤੋਂ ਬਚਾਈ ਤੇ ਸਿਰ ਤੇ ਛੱਤ ਦਾ ਹਮੇਸ਼ਾ ਆਸ ਬਣਾ ਕੇ ਰੱਖੀ ਵੀ ਤੇਰੀ ਓਟ ਰਵੇ। ਕਿਉਂਕਿ ਇਹ ਚੁਰਾਸੀ ਲੱਖ ਜੂਨਾਂ ਵਿੱਚ ਮਨੁੱਖ ਹੀ ਐਵੇਂ ਦਾ ਐਵੇਂ ਦੀ ਪ੍ਰਧਾਨ ਜੂਨ ਹੈ ਜੋ ਪਰਮਾਤਮਾ ਨੇ ਆਪਾਂ ਨੂੰ ਬਣਾਇਆ। ਆਪਾਂ ਜੀ ਵੀ ਕਿਸੇ ਦੂਜੇ ਦਾ ਜੇ ਪਾਲਣ ਪੋਸ਼ਣ ਕਰਦੇ ਹਾਂ ਤਾਂ ਪਰਮਾਤਮਾ ਆਪਣਾ ਪਾਲਣ ਪੋਸ਼ਣ ਹਮੇਸ਼ਾ ਕਰਦੇ ਨੇ। ਆਪਣੇ ਬੂਹੇ ਦੇ ਅੱਗੇ ਕੋਈ ਭਾਂਡਾ ਰੱਖ ਦਿਓ, ਉਹਦੇ ਵਿੱਚ ਪਾਣੀ ਪਾ ਦਿਆ ਕਰੋ। ਜਿਹੜਾ ਕੋਈ ਜੀ ਉੱਥੋਂ ਲੰਘੇ ਤਾਂ ਭਾਵ ਜਨੌਰ, ਚਿੜੀ, ਪੰਛੀ ਉੱਥੋਂ ਪਾਣੀ ਪੀ ਸਕੇ। ਜਿੰਨਾ ਜਿਸ ਦੀ ਚਾਦਰ ਹੈ, ਜਿੰਨਾ ਜਿਸ ਨੂੰ ਸਰਦਾ, ਓਨਾ ਜ਼ਰੂਰ ਕਰੋ। ਬੇਜ਼ੁਬਾਨਾਂ ਦੀ ਕੀਤੀ ਮਦਦ ਨਾਲ ਪਰਮਾਤਮਾ ਬਹੁਤ ਜਲਦ ਖੁਸ਼ ਹੋ ਜਾਂਦੇ ਨੇ। ਕੀੜੀਆਂ ਨੂੰ ਆਟੇ ਦੀ ਮੁੱਠ ਪਾਉਣ ਨਾਲ ਇਹ ਨਿੱਕੀਆਂ ਨਿੱਕੀਆਂ ਜੀ ਜਿਹੜੇ ਨੇ ਨਾ, ਇੰਨੀਆਂ ਅਸੀਸਾਂ ਦਿੰਦੇ ਨੇ ਕਿ ਤੁਹਾਡੇ ਘਰ ਹਮੇਸ਼ਾ ਬਰਕਤ ਬਣੀ ਰਹਿੰਦੀ। ਕਹਿੰਦੇ ਇਹ ਜਿਹੜੇ ਬੇਜ਼ੁਬਾਨਾਂ ਦੀ ਜੋ ਮਦਦ ਕਰਦਾ ਨਾ, ਇਹ ਫਰਸ਼ਾਂ ਤੋਂ ਅਰਸ਼ਾਂ ਤੱਕ ਦਾ ਸਫ਼ਰ ਕੁਝ ਹੀ ਪਲਾਂ ਵਿੱਚ ਤੈਅ ਕਰਵਾ ਦਿੰਦਾ। ਹਰ ਤਰ੍ਹਾਂ ਤੋਂ ਫਿਰ ਸੁੱਖ ਮਾਣਦੇ ਨੇ। ਆਪਾਂ ਸੁਣਦੇ ਵੀ ਹਾਂ ਵੀ ਜੋ ਦਾਨ ਹੈ ਉਹ ਸਭ ਤੋਂ ਵੱਡਾ ਹੁੰਦਾ। ਇਸ ਨਾਲ ਹਰ ਕੰਮ ਵਿੱਚ ਕਾਮਯਾਬੀ ਮਿਲਦੀ ਹੈ ਤੇ ਮਨੁੱਖ ਦਾ ਅੰਤਿਮ ਸਮਾਂ ਵੀ ਸੁਖਾਲਾ ਹੋ ਜਾਂਦਾ ਹੈ। ਕਿਉਂਕਿ ਜਦੋਂ ਜ਼ਿੰਦਗੀ 'ਚ ਦੁੱਖ ਤਕਲੀਫਾਂ ਦੂਰ ਹੋ ਗਈਆਂ, ਪਰਮਾਤਮਾ ਨਾਲ ਹੋਏ, ਤਾਂ ਫਿਰ ਆਪੇ ਸਾਰੇ ਸਮੇਂ ਸੁਖਾਲੇ ਹੋ ਜਾਣੇ। ਗਰਮੀ ਵਿੱਚ ਜਦੋਂ ਦਾਣਾ ਪਾਓ ਤੇ ਕਦੇ ਵੀ ਬਾਜਰਾ ਜਾਂ ਤਿਲ ਨਾ ਪਾਓ, ਇਹ ਗਰਮ ਹੁੰਦੇ ਆ। ਗਰਮ ਹੋਣ ਕਰਕੇ ਜਿਹੜੇ ਪਸ਼ੂ ਪੰਛੀ ਨੇ ਉਹ ਬਿਮਾਰ ਹੋ ਜਾਂਦੇ ਨੇ ਤੇ ਫਿਰ ਪੁੰਨ ਦੀ ਥਾਂ ਆਪਾਂ ਆਪਣੀ ਝੋਲੀ ਵਿੱਚ ਪਾਪ ਪਵਾ ਲੈਂਦੇ ਹਾਂ। ਇਸ ਲਈ ਗਰਮੀ ਵਿੱਚ ਇਹ ਨਾ ਕਰੋ।
ਜਿੰਨੇ ਵੀ ਆਪਣੀ ਗਰੀਬੀ ਦੂਰ ਕਰਨੀ, ਜਿੰਨੇ ਵੀ ਕਲਾ ਕਲੇਸ਼ ਆਪਣਾ ਦੂਰ ਕਰਨਾ, ਤੇ ਸਿਰਫ ਪਾਣੀ ਭਾਵ ਜੇਕਰ ਆਪਾਂ ਕਹੀਏ ਵੀ ਮੈਂ ਇੱਕ ਮੁੱਠ ਆਟਾ ਪਾਣਾ ਜਾਂ ਚੌਲਾਂ ਦੇ ਦਾਣੇ ਪਾਣੇ ਨੇ ਜਾਂ ਕਣਕ ਕੁਛ ਵੀ ਪਾਣਾ ਹੈ ਨਾ, ਉੱਥੇ ਤੇ ਇੱਕ ਮੁੱਠ 'ਚੋਂ ਤੁਹਾਡਾ ਘਰ ਦਾ ਕੁਛ ਨਾ ਕੁਛ ਤੁਸੀਂ ਆਖੋਗੇ ਮੇਰਾ ਖਰਚ ਹੁੰਦਾ ਤੇ ਮੈਂ ਪਾਣ ਲੱਗਾ ਸੋਚਾਂਗਾ, ਠੀਕ ਹੈ। ਸਾਰੇ ਐਵੇਂ ਸੋਚਦੇ ਨੇ, ਕੁਝ ਜਣੇ ਵਿੱਚੋਂ ਸੋਚਦੇ ਹੋਣਗੇ। ਪਰ ਜਿਹੜਾ ਇੱਕ ਪਾਣੀ ਦਾ ਕੌਲਾ ਜੇ ਆਪਾਂ ਛੱਤ ਤੇ ਰੱਖਣਾ ਹੈ ਜਾਂ ਕੋਈ ਬਾਲਟੀ ਭਰ ਕੇ ਬੂਹੇ ਅੱਗੇ ਰੱਖਣੀ ਹੈ, ਤੇ ਉਹਦੇ ਨਾਲ ਤਾਂ ਕੁਝ ਖਰਚ ਨਹੀਂ ਹੋਣਾ, ਕਿਉਂਕਿ ਪਾਣੀ ਤਾਂ ਕੁਦਰਤ ਨੇ ਆਪਾਂ ਨੂੰ ਦਿੱਤਾ। ਕੁਦਰਤੀ ਚੀਜ਼ ਹੀ ਕੁਦਰਤ ਦੇ ਜੀਆਂ ਨੂੰ ਜੇਕਰ ਦੇਵਾਂਗੇ ਤਾਂ ਇਹਦੇ ਨਾਲ ਆਪਣਾ ਤਾਂ ਕੁਝ ਨਹੀਂ ਘਟਣਾ। ਹਾਂ, ਪਰ ਖਾਤੇ ਵਿੱਚ ਇੰਨੀਆਂ ਅਸੀਸਾਂ ਜਮ੍ਹਾਂ ਹੋ ਜਾਣਗੀਆਂ ਕਿ ਮਨੁੱਖ ਹਮੇਸ਼ਾ ਹਰੇਕ ਚੀਜ਼ ਨਾਲ ਆਬਾਦ ਰਹੇਗਾ। ਵੇਖੋ, ਜਿਹਦੇ ਬੈਂਕ ਬੈਲੈਂਸ ਵਿੱਚ ਚਾਰ ਛਿੱਲੜ ਹੁੰਦੇ ਨੇ, ਉਹ ਹਮੇਸ਼ਾ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ। ਅੱਜ ਦੇ ਸਮੇਂ ਵਿੱਚ ਇਹੀ ਹੋ ਰਿਹਾ। ਪਰ ਜਿਹਦੇ ਖਾਤੇ ਦੇ ਵਿੱਚ ਇੰਨੇ ਜ਼ਿਆਦਾ ਅਸੀਸਾਂ ਤੇ ਪੁੰਨ ਆ ਜਾਣਗੇ ਨਾ, ਉਹਦੇ ਬੈਂਕ ਦੇ ਖਾਤੇ ਕੀ ਉਹਦੀ ਹਰ ਚੀਜ਼ ਉਹਦੀ ਭਰੀ ਰਹੇਗੀ, ਉਹਦੀ ਘਰ ਸੁੱਖ, ਹਰ ਪਦਾਰਥ ਆਪ ਆਣ ਕੇ ਵਾਸ ਕਰੇਗਾ। ਇਸ ਲਈ ਭਾਵੇਂ ਤੁਸੀਂ ਕਿਸੇ ਵੀ ਦਿਨ ਇੱਕ ਦਿਨ ਛੱਡ ਕੇ, ਜਿਹਨੂੰ ਐਵੇਂ ਲੱਗਦਾ ਵੀ ਮੇਰੇ ਕੋਲ ਸਮਾਂ ਨਹੀਂ ਹੈਗਾ, ਇੱਕ ਦਿਨ ਛੱਡ ਕੇ ਉਹ ਧੋ ਕੇ ਭਾਂਡਾ ਉਹ ਪਾਣੀ ਦਾ ਭਰ ਕੇ ਰੱਖ ਦਿਆ ਕਰੋ। ਕਿਸੇ ਦੀ ਜੋ ਪਿਆਸ ਬੁਝਾਉਂਦਾ ਹੈ ਨਾ, ਉਸ ਤੋਂ ਵੱਡਾ ਹੋਰ ਕੋਈ ਪੁੰਨ ਨਹੀਂ ਹੈਗਾ। ਜੇ ਤੁਸੀਂ ਕਿਸੇ ਦੀ ਪਿਆਸ ਬੁਝਾਈਏ, ਕਿਹਾ ਜਾਂਦਾ ਹੈ ਵੀ ਤੁਹਾਡਾ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਹੋ ਜਾਏਗਾ। ਜਿਸ ਕਿਸੇ ਦੇ ਸਿਰ ਤੇ ਕਰਜ਼ਾ ਹੈ ਜਾਂ ਕਿਸੇ ਨੂੰ ਪੈਸੇ ਦੀ ਤੰਗੀ ਹੈ ਵੀ ਬੜੇ ਜ਼ਿਆਦਾ ਹਰ ਪਾਸੋਂ ਦਿੱਕਤਾਂ ਹੁੰਦੀਆਂ ਨੇ ਨਾ, ਤੁਸੀਂ ਸਿਰਫ ਇੱਕ ਹਫ਼ਤਾ ਇੱਕ ਪਾਣੀ ਦਾ ਕੋਲਾ ਸਾਫ਼ ਕਰਕੇ ਆਪਣੀ ਛੱਤ ਤੇ ਰੱਖ ਦਿਆ ਕਰੋ। ਜਿਨ੍ਹਾਂ ਦੇ ਘਰ ਦੇ ਬੂਹੇ ਦੇ ਅੱਗੇ ਥਾਂ ਹੈ, ਉਹ ਬੂਹੇ ਦੇ ਅੱਗੇ ਕੋਈ ਭਾਂਡਾ ਰੱਖ ਕੇ, ਕਈਆਂ ਦੇ ਘਰਾਂ ਵਿੱਚ ਘੜੇ ਹੁੰਦੇ ਨੇ, ਉਹ ਉਤਲਾ ਹਿੱਸਾ ਟੁੱਟ ਜਾਂਦਾ, ਥੱਲੜਾ ਹਿੱਸਾ ਤੇ ਬਚਿਆ ਹੁੰਦਾ ਨਾ, ਉਹਨੂੰ ਐਵੇਂ ਹਿਸਾਬ ਨਾਲ ਤੋੜ ਕੇ ਵੀ ਕਿਸੇ ਦੇ ਵੱਜੇ ਵੀ ਨਾ, ਜਿਵੇਂ ਗਾਂ ਮੱਝ ਕੋਈ ਪਾਣੀ ਪੀਏ, ਥੱਲੇ ਦੋ ਇੱਟਾਂ ਰੱਖ ਕੇ ਤੇ ਉਹ ਉੱਤੇ ਰੱਖ ਦਿਓ, ਉਹਦੇ ਵਿੱਚ ਘਾਗੇ ਦੇ ਵਿੱਚ ਤੁਸੀਂ ਪਾਣੀ ਪਾ ਦਿਓ। ਜਾਂ ਕਈ ਆਪਣੇ ਘਰ ਐਸੇ ਹੁੰਦੇ ਨੇ, ਬਾਲਟੀਆਂ ਹੁੰਦੀਆਂ ਜੋ ਉੱਤੋਂ ਟੁੱਟੀਆਂ ਹੁੰਦੀਆਂ ਨੇ ਤੇ ਥੱਲੇ ਤੇ ਸਹੀ ਹੁੰਦੀਆਂ ਨੇ, ਉਹਦੇ 'ਚ ਪਾਣੀ ਪਾ ਕੇ ਰੱਖ ਦਿਓ। ਇੱਕ ਹਫ਼ਤਾ ਤੁਸੀਂ ਐਵੇਂ ਕਰਕੇ ਵੇਖ ਲਓ, ਹਫ਼ਤੇ ਬਾਅਦ ਤੁਸੀਂ ਆਪ ਕਹੋਗੇ ਕਿ ਘਰ ਜੋ।